ਆਉਣੀ ਆ
ਇਹ ਕਹਿੰਦਾ ਜੀ ਗੱਬਣ ਹੈ, ਪਤਾ ਨਹੀਂ ਮੈਂ ਤਾਂ ਫੰਡਰ ਕਰਕੇ ਲਊ, ਇਹ ਕਹਿੰਦਾ ਗੱਬਣ ਹੈ।
ਬਈ ਲੱਗੀਆਂ ਦੋਨੇ
ਬਾਈ।
ਬਾਈ ਮੈਂ ਨਹੀਂ ਦਾ ਤਸੱਲੀ ਦਿੰਦਾ,
ਚੱਲ ਉਹ ਛੱਡ ਪਰੇ ਯਾਰ
ਦੱਸੀ ਇਹਨੇ ਖਾਲੀ ਕਰਕੇ ਦੇਣੇ ਉਹ।
ਤੂੰ ਕਹੀ ਜਾ ਲੱਗੀਆਂ ਨੇ ਲੱਗੀਆਂ ਨੇ,
ਰਾਜੂ ਜੀ, ਉਹ ਛੱਡ, ਮੇਰੀ ਗੱਲ ਸੁਣ, ਮੈਂ ਕਰੂੰਗਾ।
ਚਾਹੇ ਗੁੱਸਾ ਕਰੀ, ਗਿੱਟੇ ਲੱਗੇ ਮੋਢੇ ਲੱਗੇ, ਕੱਲ ਨੂੰ ਲਾਂਬੇ ਸਾਨੂੰ ਆਉਣਗੇ ਇਹਨਾਂ ਗੱਲਾਂ ਦੇ।
ਨਹੀਂ ਨਹੀਂ, ਗੁੱਸਾ ਕਰ ਤੂੰ ਆਖੀ ਇਹਨੇ ਲੱਗੀ।
ਚੱਲ ਬਾਈ ਮੇਰੀ ਗੱਲ ਸੁਣ, ਤਿੰਨ ਜਮਾ ਤਿਆਰ ਆ, ਦੋ ਖਾਲੀ ਆ, ਐ ਕਰ ਲੈ ਫਿਰ ਗੱਲ ਮੁੱਕ ਗਈ, ਠੀਕ ਆ?
ਬਸ ਆ ਵੀ ਖਾਲੀ, ਆ ਵੀ ਖਾਲੀ, ਖਾਲੀ ਐ।
ਹੋਰ ਫਿਰ ਯਾਰ।
ਇਹ ਤਿੰਨ ਤਿਆਰ ਨੇ, ਆ ਦੋ ਖਾਲੀ ਨੇ, ਰੱਬ ਇਹਨਾਂ ਦਾ ਬਾਲੀ ਹੈ, ਕੀ ਬਣੂ।
ਹਾਂ, ਤਿੰਨ ਤਿਆਰ, ਦੋ ਖਾਲੀ ਆ। ਹਾਂ, ਇਹਨਾਂ ਨੂੰ ਕਹਿ ਤੀ ਗੱਲ, ਇਹਨਾਂ ਨੂੰ ਪੁੱਛ ਲੈ ਫਿਰ ਉਹਨੂੰ ਪੱਕੇ।
ਖੜਿਆ ਜੋ ਆ ਜਾ, ਤੇਰੀ ਸਾਈ ਮਿਲ ਲਵੇ, ਧਿਆਨ ਐ ਨਹੀਂ ਲੁਕੋ ਕੇ ਖਾਂਦਾ ਮੈਂ। ਕੀ ਮੰਗਿਆ ਪੰਜਾਂ ਦਾ?
ਚੌਵੀ ਹਜ਼ਾਰ ਨੂੰ ਆਖਿਆ ਇਹਨਾਂ ਨੂੰ।
ਬੱਕਰੀਆਂ ਪੰਜੇ, ਬੌਲੀਆਂ ਗੱਲਾਂ ਨਾ ਕਰ।
ਹਾਂ, ਪੰਜੇ।
ਸਾਈ ਵੀ ਆ ਕਿਸੇ ਦੀ ਵਿਗਿਆਨੀ ਦਿੰਨਾ ਤੈਨੂੰ, ਉਰਾਂ ਆ ਜਾ।
ਤੂੰ ਭੋ ਮੈਂ ਤੇ ਆ ਜਾਊਂਗਾ ਜਦੋਂ ਪੱਕਾ ਰੇਟ ਲੱਗਿਆ ਤੇਰਾ।
ਮਾੜੀਆਂ ਨੇ, ਤਕੜੀਆਂ ਨੇ, ਬੁਰੀਆਂ ਨੇ।
ਬੱਕਰੀਆਂ ਵੀ ਵੇਖ ਵੀਰੇ।
ਓਏ ਬਾ ਤੂੰ ਵੀ ਦੇਖ ਲਿਆ, ਬੱਕਰੀਆਂ ਵੀ ਦੇਖ ਲੀਆਂ, ਦੇਖਣ ਨੂੰ ਕੀ ਇਹ ਫੁੱਲ ਲੱਗੇ ਨੇ ਇਹਨਾਂ ਦੇ।
ਹਾਂ ਹਾਂ।
ਪਸੰਦ ਨੇ ਜੀ?
ਪਰ ਇਹੋ ਜਿਹੀਆਂ ਬੱਕਰੀਆਂ ਘੋੜਿਆਂ ਵਰਗੀਆਂ ਨਹੀਂ ਮਿਲਦੀਆਂ ਨਾ।
ਮੇਰੇ ਤਾਂ ਤਸੱਲੀ ਨੇ, ਪਸੰਦ ਨੇ। ਆ ਦੋ ਖਾਲੀ ਨੇ, ਤਿੰਨ ਤਿਆਰ ਨੇ।
ਹਾਂ, ਆ ਕਰ ਕਾ ਬਾਈ ਬੱਕਰੀ ਯਾਰ ਉਰੇ।
ਆ ਥਣਾ ਥਣਾ ਸਾਰੇ ਤੁਹਾਨੂੰ ਚੈੱਕ ਕਰਾ ਕੇ ਜਾਓ, ਗਾਰੰਟੀ ਦੇ ਦੇਵਾਂਗੇ ਤੁਹਾਨੂੰ।
ਸਾਰੀਆਂ ਦੇ ਥਣ ਪਿੱਛੋਂ ਦੇਖਾਂਗੇ, ਸੌਦਾ ਨਹੀਂ ਲੋਟ ਆਊ ਤਾਂ ਵੀ ਠੀਕ ਹੈ ਗੱਲ।
ਜਿਹੜੀ ਚੀਜ਼ ਦੇਤੀ ਨਾ ਭਾਜੀ, ਵੀਰ ਜੀ, ਜਿਹੜੀ ਚੀਜ਼ ਦੇਤੀ ਨਾ ਆਪਣੀ ਗਾਰੰਟੀ ਹੋਊਗੀ, ਆਪਾਂ ਪੁਰਾਣੇ ਬੰਦੇ ਆ।
ਹਾਂ,
ਆਹ ਬੱਕਰੀਆਂ ਦਾ ਕੱਦ ਵੇਖ ਲੈ ਹੁਣ ਤੂੰ ਆਪ ਹੀ, ਵੇਖਾ ਵਿਖਾ ਵਿਖਾ ਯਾਰ।
ਨਵੇਂ ਦੰਦ ਹੈਗੇ
ਨਵਾਂ ਦੰਦ ਸੀ,
ਹਾਂ
ਆਪ ਦੰਦ ਦਿਖਿਆ ਦਿਆ ਕਰੋ ਲਵੇ ਹੋ ਕੇ।
ਯਾਰ, ਉਹਨਾਂ ਦੇ ਦਿਖਾਏ ਆ ਪਹਿਲਾਂ ਰਾਜੂ ਜੀ, ਸਾਰਾ ਕੁਝ ਵਿਖਾਇਆ, ਉਹ ਤੇ ਚੱਲ ਦੇਖ ਲੈਂਦੇ ਦੁਬਾਰੇ ਫੇਰ।
ਮਰਜ਼ੀ ਤੇ ਚੈੱਕ ਕਰ ਲੈ।
ਆਹ ਦੂਜੇ ਸੂਏ ਸੋਹਣੀ ਆ, ਉਹ ਦੂਜੇ ਸੂਏ ਸੋਹਣੀ ਆ, ਇਹ ਤੀਜੇ ਸੂਏ ਸੋਹਣੀ ਆ, ਇਹ ਪਹਿਲੇ ਪਹਿਲੇ ਆ।
ਆ ਵੀ ਨਵੀਂ
ਸਾਰਾ ਕੁਝ ਕਰਕੇ ਗਏ ਆ ਪਹਿਲਾਂ ਉਹ।
ਛੇ ਦੰਦ ਹੀ ਹੈ।
ਚੱਲ ਚੱਲ, ਜਮਾ ਸਹੀ ਦੱਸਿਆ ਮੈਂ ਐਵੇਂ ਕੋਈ ਤੀਹ ਨਹੀਂ ਆਖਿਆ, ਕੋਈ ਪੈਂਤੀ ਨਹੀਂ ਆਖਿਆ
ਚੌਵੀ ਚੌਵੀ ਮੰਗਿਆ ਇਹਨਾਂ ਨੇ, ਮਾਲ ਦਾ ਮੁੱਲ ਮੰਗਿਆ, ਕਰ ਮੈਂ ਲਊ ਲੋਟ ਜੇ ਕਹੇ ਤੂੰ ਤਾਂ ਫਿੱਟ ਨੇ ਪੰਜੇ।
ਹੈ। ਕਿਰਾਏ ਨਾਲ ਹੋ ਜਾਣ ਤੇ ਸੌਦਾ ਫਿਰ ਕਰ ਲਾਂਗੇ।
ਖੜ ਜਾ ਭਾਈ, ਪਹਿਲਾਂ ਅਗਲਿਆਂ ਦੀ ਰਾਏ ਸੁਣ ਲਈਏ, ਇਹੋ ਜਿਹਾ ਕੱਚਾ ਕੰਮ ਨਹੀਂ, ਅਗਲਿਆਂ ਦੀ ਰਾਏ ਸੁਣ ਲਈਏ।
ਹਾਂ, ਰਹਿ ਕਰ ਲੈ।
ਕੱਲ ਨੂੰ ਲੈਣੀ ਦੇਣੀ ਗੱਲ ਆ, ਜੇ ਸਾਨੂੰ ਨਿਰੀ ਦਲਾਲੀ ਦਾ ਵੀ ਲਾਲਚ ਨਹੀਂ, ਲਾਲਚ ਹੈ ਜੇ ਲਵਾਂਗੇ ਤਾਂ ਹਿਸਾਬ ਨਾਲ ਲਵਾਂਗੇ।
ਕਿਰਾਇਆ ਤੂੰ ਜੇ ਕੀ ਜਾਣ ਕੇ ਕਟਾਰਦਾ ਨਾ, ਤੂੰ ਕਿਉਂ ਵੜ ਕੇ ਤੈਨੂੰ ਸਿੱਧੀ ਆਇਆ ਕਹਦਾ ਉਹਨੂੰ ਪਿੱਛੇ ਜਾ
ਹਾਂ ਹਾਂ ਦੱਸੋ, ਕਹੇ ਨਾ ਤੂੰ ਉਹਦਾ ਫੰਡਰਾਂ ਕਹਿ ਕੇ ਲਈ ਆ ਜਾ ਬਈ, ਚੌੜਾ ਜਿਹਾ ਕਰ ਲੋ ਖਾੜਾ।
ਖਾੜਾ ਤੇ ਚੋ
ਵੇਚਣੀਆਂ ਨੇ ਜੇ ਵੇਚਣ ਵਾਲੀ ਗੱਲ ਕਰ, ਚੌਵੀ ਚੂਵੀ ਨੂੰ ਛੱਡ।
ਧੰਦਾ ਧੰਦਾ
ਮੈਂ ਲੱਖ ਜੂ ਮਾਲ ਵਾਧੂ ਇਹ ਜਗ੍ਹਾ ਘੱਟ ਹੈ, ਫਿਰ ਪਿੱਛੇ ਪਿੱਛੇ ਫਿਰੇਗਾ ਉੜਿਆ ਜੂਆਂ ਪੈਰੀਆਂ ਨੇ ਐਂ ਕਰਦਾ ਤੂੰ,
ਯਾਰ, ਫਿਰ ਲੈ ਜਾ ਤੂੰ। ਮੈਂ ਪਿੱਛੇ ਪਿੱਛੇ ਕੀ, ਮੈਂ ਕਿਹੜਾ ਮੰਡੀਆਂ ਛੱਡੀਆਂ?
ਵਿੱਚ ਪੈਂਤੀ ਪੈਂਤੀ ਵਾਲੀ
ਗੱਲ ਕਰ ਖੜ ਕੇ।
ਮੈਂ ਖੜ ਕੀ ਕਰਾਂ
ਹੈਗੇ ਦੋ ਵਿੱਚ, ਹਿਸਾਬ ਨਾਲ ਦਾ ਪਤਾ ਹੀ ਆਖੇ ਤੈਨੂੰ
ਹਾਂ, ਕੈ ਰੁਪਈਆਂ ਦੇ ਦੇਣੀਆਂ ਨੇ?
ਯਾਰ? ਮੈਂ ਕੋਈ ਤੀਹ ਨਹੀਂ ਆਖਿਆ, ਬੱਤੀ ਨਹੀਂ ਆਖਿਆ ਰਾਜੂ। ਇਹ ਬਾਈ ਮੈਨੂੰ ਆਂਹਦੇ ਯਾਰ ਗੱਲ ਦੱਸ ਕੋਈ, ਮੈਂ ਕਿਹਾ ਚੌਵੀ ਲੈ ਜੂ ਸਾਰਾ ਮੰਡੀ ਵਿੱਚ
ਦੋ ਤਾਂ ਫੰਡਰਾਂ ਹੀ ਨੇ ਚੌਵੀ।
ਹੈਗੇ, ਆਪਾਂ ਆਖੀ ਜਾਂਦੇ ਹੈਗੇ।
ਸਾਰਾ ਕੁਝ, ਤਿੰਨ ਹੈ ਵੀ ਚਾਲੀ ਚਾਲੀ ਹਜ਼ਾਰ ਵਾਲੀਆਂ ਵਿੱਚ।
ਇਹ ਐ ਕਰ, ਬੱਕਰੀਆਂ ਦੇ ਤੂੰ ਸਾਨੂੰ ਪੰਦਰਾਂ ਪੰਦਰਾਂ ਹਜ਼ਾਰ ਨੂੰ, ਪੰਜੇ ਮਾੜੀ ਐ ਤਕੜੀ ਐ, ਤੈਨੂੰ ਕੋਈ ਲਾਂਭਾ ਨਹੀਂ,
ਹਾਂ ਠੀਕ ਆ। ਕਿਉਂ ਖਾਨ?
ਹਾਂ, ਸਾਰੇ ਵਿੱਚ।
ਮੈਂ ਕੀ ਦੱਸਾਂ ਜੀ ਹੁਣ, ਕੋਈ ਨਹੀਂ, ਅਗਲੇ ਹਾਰ ਗਾਹਕਾਂ ਨਾਲ ਰਹਿ
ਸਭ ਕੁਝ ਵਿੱਚੇ ਐ।
ਹਾਂ,
ਕਰਕੇ ਆਇਆ, ਇਹਨਾਂ ਤੋਂ ਬਿਨਾਂ ਥੋੜੋ ਲਾ ਦੂਗਾ ਬੰਦਾ ਪੈਸੇ।
ਕਰਕੇ ਕੋਈ ਨਹੀਂ ਲਾ। ਨਹੀਂ ਨਹੀਂ, ਕੋਈ ਚੱਕਰ ਨਹੀਂ ਯਾਰ, ਉਹ ਜ਼ਰਾ।
ਲਵਣ ਦੇ
ਉਹ ਤੇ ਜੋ ਸੌਦਾ ਨੇੜੇ ਹੋਊਗਾ ਉਦੋਂ,
ਮੈਨੂੰ ਤਾਂ ਅਗਲੇ ਨੇ ਕਿਹਾ ਵੀ ਉਰੇ ਇੱਕ ਤੱਕ ਹੋ ਜਾਣ ਤਾਂ
ਹਾਂ,
ਜਦੋਂ ਸੌਦਾ ਨੇੜੇ ਹੋਊਗਾ ਉਦੋਂ ਹਜ਼ਾਰ ਪੰਜ ਸੌ
ਫਿਰ ਤੂੰ ਦੱਸ ਦੇ,
ਉਹ ਰਾਜੂ ਵਾਲੀਆਂ ਕੱਚੀਆਂ ਗੱਲਾਂ 'ਚ ਫਾਇਦਾ ਨਹੀਂ। ਬੱਕਰੀਆਂ ਬਾਈ ਤੈਨੂੰ ਗਾਰੰਟੀ ਵਾਲ ਦੇਈ ਜਾਂਦੇ, ਇੱਥੇ ਬਾਰਾਂ ਨੂੰ ਮਿਲ ਜਾਣਗੀਆਂ, ਪੰਦਰਾਂ ਨੂੰ ਮਿਲ ਜਾਣਗੀਆਂ, ਹਾਂ ਘੱਟ 'ਚ ਵੀ ਮਿਲ ਜਾਣਗੀਆਂ, ਪਰ ਸੁਨੱਖਾ ਹੈਗਾ, ਆਪਾਂ ਗਾਰੰਟੀ ਲੈਂਦੇ।
ਘੱਟ ਚ ਵੀ ਦਵਾ ਦੂੰ। ਇਹ ਮਾਲ ਸੁਨੱਖਾ ਹੈ,
ਮੈਨੂੰ ਪਹਿਲਾਂ ਕਹਿਤੀ ਵੀਡੀਓ ਤੋਂ, ਮੈਂ ਕਿਹਾ ਜਿਸ ਮਰਜ਼ੀ ਨੂੰ ਵਿਖਾ ਲਓ ਬਾਈ, ਗਾਰੰਟੀ ਲਊਂਗਾ ਮੈਂ ਮਾਲ ਦੀ।
ਓਏ ਗਰੰਟੀ ਤਾਂ ਆਹ ਪੱਟ ਦੀ ਤਾਂ ਕੋਈ ਉਹ ਨਹੀਂ ਹੈਗੀ, ਤਾਂ ਸਹੀ ਨਹੀਂ।
ਹਾਂ ਹਾਂ ਕਥਾ ਨੀ। ਇਹ ਬਾਈ ਇਹਦਾ ਅਠੱਤੀ ਹਜ਼ਾਰ ਰੁਪਇਆ ਲੱਗਿਆ ਕੱਲੀ ਦਾ।
ਛੁਕਵਾ ਚੱਡਾ ਐ ਤਾਂ ਕੱਲੀ ਚਾਲੀ ਦੀ ਵਿਕ ਜੂ, ਸਾਨੂੰ ਸਾਰਾ ਪਤਾ ਹੈ, ਪਰ ਅਸੀਂ ਦੜੇ ਚ ਬਣਾ ਕੇ ਲੈਣੀਆਂ ਨੇ।
ਹਾਂ ਤੇ ਫੇਰ ਦੜੇ 'ਚ ਪਾਈ ਜਾਂਦਾ ਤੂੰ।
ਦੱਸ ਮੈਨੂੰ ਇੱਕੋ ਹੀ ਦੱਸ,
ਨਹੀਂ ਰਾਜੂ, ਬਾਲਿਆਂ ਕੱਚੀਆਂ ਸੱਟਾਂ 'ਚ ਫਾਇਦਾ ਨਹੀਂ ਯਾਰ।
ਫੇਰ ਦੱਸ ਤਾਂ ਦੇ ਕੇਰਾਂ ਚ ਚੌਵੀ ਤਾਂ ਮੰਗੇ ਹੀ ਐ।
ਚੌਵੀ ਨੂੰ ਆਖਿਆ ਮੈਂ ਤਾਂ ਕੋਈ ਇੱਕ ਉਹ ਬਾਈ ਮੈਂ ਇਹਨਾਂ ਨੂੰ ਐ ਆਖਿਆ ਜੀ।
ਮੈਂ ਕਹਿੰਦਾ ਫਿਰ ਸਾਨੂੰ ਮੁੱਲ ਉਹ ਜਿਹਾ ਕਰ ਲੈਣ ਦੇ।
ਹਾਂ ਭਾਜੀ, ਮੈਂ ਕਿਹਾ ਮੰਡੀ ਵੇਖ ਲੈ ਤੇਰੇ।
ਕਾਹ ਨੂੰ ਉੱਥੇ ਪਕਾਈਆਂ ਕਰਨ ਆਇਆ ਸਾਡੇ ਨਾਲ ਤੂੰ? ਇੰਨਾ ਟਾਈਮ ਨਹੀਂ ਮਿਲਵੇ।
ਚੱਲ ਫਿਰ ਨਹੀਂ ਤੇ ਫਿਰ ਵੇਖ ਲੈ ਭਰਾਵਾ ਯਾਰ।
ਬੱਬੂ, ਤੈਨੂੰ ਇੱਕ ਗੱਲ ਦੱਸਾਂ, ਜੇ ਤਾਂ ਵੀਹ ਤੋਂ ਥੱਲੇ ਆਉਣਾ ਤਾਂ ਤਾਂ ਗੱਲ ਬਣੂਗੀ।
ਚਾ ਹਾਂ ਉਹ ਐਵੇਂ ਲੈ, ਇਹ ਤਾਂ ਐ ਕਰਦਾ ਲੈ
ਐ
ਤਾਂ ਫਿਰ ਮੈਂ ਦਸ ਕਮਾਲ ਆ ਯਾਰ, ਇਹਨੇ ਗਾਹਕਾਂ ਮਗਰ ਚੱਲਣਾ ਆਦੇ ਕਿ ਆਪਦੇ ਪ- ਪੱਲਿਓਂ ਦੇਊਗਾ ਪੈਸੇ?
ਸੌਦੇ। ਉਹ ਬਾਈ ਐ ਨਹੀਂ ਸੌਦੇ ਹੁੰਦੇ ਨਹੀਂ।
ਪਰਸੋਂ ਬਾਰਾਂ ਹਜ਼ਾਰ ਨੂੰ ਲੁੱਟਿਆ ਗਿਆ ਮੈਂ ਮੁੱਲਾਪੁਰ ਦੀ ਮੰਡੀ, ਫੇਰ ਉਹ ਵੀ ਭਰਤੇ ਮੈਂ ਤਾਂ ਭਰਤੇ ਅੱਜ ਚਰਨੇ ਦੇ ਭਰਤੇ, ਅਗਲੇ ਨੇ ਮੇਰੀ ਥਾਂ ਦੇ ਤੇ।
ਹਾਂ ਉਹ ਗੱਲ ਆਪਾਂ ਡਾਕਟਰ ਨੂੰ ਡਾਕਟਰ ਨੂੰ ਕਿਹਾ। ਹਾਂ ਤੂੰ
ਚੱਲ ਕੋਈ ਨੀ, ਉਹ ਵੀ ਮਿਲ ਜਾਣਗੇ।
ਹਾਂ ਦੱਸ
ਪੰਜੇ ਚੀਜ਼ਾਂ ਇੱਕੋ ਵਰਗੀਆਂ, ਜਾਇਜ਼ ਕਰਕੇ ਮੁਕਾ।
ਉਹ ਕੋਈ ਸਿਰੇ ਸਿਰੇ ਵੀ ਲਾਇਆ ਕਰ ਗੱਲ ਨੂੰ।
ਦੱਸ ਦੱਸ
ਸਾਢੇ ਤੇਈ ਨੂੰ ਲੈ ਜਾ ਬਾਈ।
ਲੈ ਦਸ ਦਾ ਵੀ ਆ ਤਾਂ ਉੱਠ
ਹਾਂ ਉਹ ਚੀਜ਼ਾਂ ਯਾਰ।
ਲੈ ਕਰ ਯਾਰ, ਸਾਢੇ ਪੰਦਰਾਂ ਨੂੰ ਦੇ।
ਹਾਂ ਉਹ ਐ ਨਹੀਂ ਯਾਰ ਬਾਈ ਰਾਜੂ, ਨਹੀਂ ਹੋਣਾ ਸੌਦਾ ਯਾਰ, ਨਾ ਖਰਾਬ ਕਰ, ਬੰਦੇ ਹੋਰ ਖੜੇ ਆ ਬਾਈ ਯਾਰ।
ਸੌਦਾ ਹੀ ਖਰਾਬ
ਖੜੇ ਰਹਿਣ ਦੇ, ਖਰਾਬ ਤਾਂ ਕਰਕੇ ਬਗੇ ਜਾਵਾਂਗੇ ਤੈਨੂੰ ਔਰ ਬੱਕਰੀਆਂ ਨੂੰ।
ਹਾਂ ਤੇ ਫਿਰ ਨਹੀਂ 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 ਨਾ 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 ਉਹ ਨਹੀਂ ਰਾਜੂ, ਨਾ ਬਾਈ ਯਾਰ, ਨਾ ਇਹਨੇ ਬੱਕਰੀਆਂ
ਸੋਲਾਂ ਨੂੰ ਦਿੰਨੇ, ਸਾਢੇ ਸੋਲਾਂ ਨੂੰ ਦਿੰਨੇ, ਲੈ ਹੋ ਗਈਆਂ ਸਤਾਰਾਂ ਹਜ਼ਾਰ ਨੂੰ। ਚੱਕ,
ਤੇ ਬਈ ਯਾਰ ਸਤਾਰਾਂ ਵਾਲੀ ਕਿੱਥੇ ਰਾਜੂ ਆ ਵੀ ਵੇਖ ਲੈ ਯਾਰ, ਕਿਹੜੀ ਮਾੜੀ ਹੈ।
ਇਹੋ ਜਿਹੀਆਂ ਕਿੱਥੋਂ ਦਿੰਦਾ ਯਾਰ। ਤੈਨੂੰ ਆਖਿਆ ਇਹ ਮੈਂ ਬੱਕਰੀਆਂ ਵਿੱਚ ਇੱਥੇ ਖੜਾ ਹੀ ਵੇਚ ਦੂੰਗਾ ਤੁਹਾਡੀ। ਚੱਲ ਤੂੰ ਕ- ਕੋਟੀ ਜਾਂਦਾ।
ਵੇਚਣ ਨੂੰ ਨਹੀਂ ਰਹਿੰਦਾ, ਮਿੱਟੀ ਵਿਕਦੀ ਐ, ਠੀਕ ਹੈ ਗੱਲ, ਲੀਰਾਂ ਵੀ ਵਿਕਦੀਆਂ
ਹਾਂ
ਪੰਜੇ ਇੱਕ ਹਜ਼ਾਰ ਕੇ ਹੈਗੇ ਨਵਾਂ ਹਾਣ।
ਨੇ ਸੜੀਆਂ ਹੋਈਆਂ।
ਚੱਲ ਤੂੰ ਸੌਦਾ ਤੋੜ ਲਿਆ ਤੇ ਤੇਰਾ ਭੇਜ ਲਈ ਜਾਂਦਾ, ਤੂੰ ਤੁਰ ਜੇਗਾ। ਸੌਦਾ ਕੁੱਟਿਆ ਕਟਾਇਆ ਐਵੇਂ ਖਾਲਤ ਨਾ ਕਰਿਆ ਕਰ ਰਾਜੂ ਯਾਰ।
ਚਲੋ ਜਿੱਥੇ ਫਿਰ ਅੰਜਾਲਾ ਉੱਥੇ ਜਾਣਗੀਆਂ, ਜਿੱਥੇ ਅੰਜਾਲਾ ਇੱਥੇ ਕੋਈ ਸੌਦੇ ਵੀ ਤਾਂ
ਹਾਂ ਬਸ ਠੀਕ ਆ
ਬਾ ਮੈਨੂੰ ਇੱਕ ਚ ਨਿਬੇੜ ਦੇ, ਹੁਣ ਮੈਂ ਚੱਲਿਆ।
ਖੁੱਲੇ ਕਰ ਚੱਲਦੇ।
ਯਾਰ। ਬੱਕਰੀਆਂ ਤੂੰ ਨਿਬੇੜੇਗਾ, ਮੈਂ ਤੈਨੂੰ ਜਮਾ ਇੱਕ ਚ ਨਿਬੇੜ ਕੇ ਦੱਸੂਗਾ।
ਮੈਂ ਤਾਂ ਸਤਾਰਾਂ ਸਤਾਰਾਂ ਲਾਤਾ, ਫੇਰ ਮੈਨੂੰ ਇੱਕ ਚ ਨਿਬੇੜ ਦੇ ਵੀ ਤੂੰ ਕੱਢ ਦੂੰਗਾ।
ਤੋਰੂ ਉਹ ਸਤਾਰਾਂ, ਇੰਨਾ ਨਹੀਂ ਫਰਕ ਪੈਣਾ ਬਾਈ ਰਾਜੂ। ਮੈਂ ਤੈਨੂੰ ਦੱਸ ਦੂੰਗਾ ਜਮਾ ਲੈ, ਮੈਂ ਤੈਨੂੰ ਦੱਸ ਦੂੰਗਾ ਲੈ, ਮੇਰਾ
ਦੱਸ ਵੀ ਇੱਕ ਚ ਮੈਂ ਚੱਲਿਆ,
ਤੂੰ ਤਾਂ ਦੱਸਿਆ ਹੀ ਕੱਖ ਨਹੀਂ।
ਦਿਮਾਗ ਨਾ ਖਰਾਬ ਕਰ ਰਾਜੂ।
ਮੈਂ ਚੱਲਿਆ।
ਨਾ ਤੂੰ ਤਾਂ ਦੱਸਿਆ ਹੀ ਕੱਖ ਨਹੀਂ।
ਮੈਂ ਤਿੰਨ ਵਜੇ ਦਾ ਤੁਰਿਆ। ਕੀ ਨੀ ਦੱਸਿਆ?
ਤੂੰ ਚੌਵੀ ਮੰਗ ਕੇ ਸਾਢੇ
ਸਾਢੇ ਤੇਈ ਨੂੰ ਦੱਸਿਆ ਯਾਰ। ਆ ਬੱਕਰੀਆਂ ਸਤਾਰਾਂ ਹਜ਼ਾਰ ਨੂੰ ਦੇ ਦੇ ਯਾਰ।
ਓਏ ਮੈਨੂੰ ਇੱਕ ਗੱਲ ਸੁਣ, ਉਰੇ ਆ,
ਨਿਸ਼ਾਨ ਨਹੀਂ ਲਾ।
ਉਹ ਜਾ ਯਾਰ।
ਚਾਰ ਬੱਕਰੀਆਂ ਗਏ ਵੀ
ਮੈਨੂੰ ਇੱਕ ਗੱਲ ਦੱਸ, ਕਿੰਨੇ
ਹਾਂ
ਇਹੋ ਜਿਹੇ ਹੈਗੇ।
ਦੀਆਂ ਦੇਣੀਆਂ ਨੇ? ਇੱਕ ਚ ਨਿਬੇੜ, ਮੈਂ ਤਾਂ ਜਾਵਾਂ ਨਹੀਂ।
ਇਹ ਬੱਕਰੀ ਦਾ ਅਠੱਤੀ ਹਜ਼ਾਰ ਰੁਪਇਆ ਲੱਗੀ ਜਾਂਦਾ ਹੁਣ।
ਓਏ ਜਾ, ਮੈਂ ਤਾਂ ਕਹਿੰਦਾ ਪੰਜਾਹ ਲੱਗੇ ਚਾਹੇ, ਤੂੰ ਦੱਸ ਇੱਕ ਚ ਨਿਬੇੜ।
ਉਹ ਲੈ
ਲੈ ਅਠਾਰਾਂ ਹਜ਼ਾਰ ਨੂੰ ਦੇ
ਸਤਾਰਾਂ ਲਾਇਆ ਤਾਂ ਅਠਾਰਾਂ ਹਜ਼ਾਰ ਨੂੰ
ਉਹ
ਬੱਕਰੀਆਂ,
ਦੇ।
ਨਾ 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 ਭਰਾਵਾ, ਬੱਕ ਉਹ ਚ ਰਾਜੂ ਨਹੀਂ ਹੋਣਾ ਸੌਦਾ ਬਾਈ ਐ।
ਸਾਢੇ ਅਠਾਰਾਂ, ਸਾਢੇ ਅਠਾਰਾਂ, ਸਾਢੇ ਅਠਾਰਾਂ।
ਨਹੀਂ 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 ਅਠਾਰਾਂ ਅਠਾਰਾਂ ਉਹ ਨਹੀਂ ਨਹੀਂ ਮੈਂ ਸੁਣ ਲਿਆ ਉਹ ਉਹ ਨਹੀਂ ਰਾਜੂ ਯਾਰ, ਬਾਈ ਰਾਜੂ ਨਹੀਂ ਯਾਰ।
ਇਹ ਲੈ ਵੇਚਤੀ ਉੱਨੀ ਹਜ਼ਾਰ ਨੂੰ। ਚੁੱਪ ਕਰ ਬਸ, ਫਾਲੋ ਕਰਨਾ ਤੇ ਚੁੱਪ ਕਰ ਬਸ, ਹੁਣ ਨਹੀਂ ਹੋਰ ਕਸਰ ਕੀ ਰਹਿ ਗਈ?
ਉਹ ਮੈਂ ਕਰ ਜੂੰਗਾ ਰਾਜੂ, ਕਰ ਜੂੰਗਾ। ਨਹੀਂ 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 ਨਹੀਂ, ਬਹੁਤ ਕਸਰ ਪਈ ਹੈ ਯਾਰ।
ਕਸਰ ਕਸਰ ਦੱਸ,
ਉਹ ਰਾਜੂ ਨੇ
ਮੁੱਲ ਹੀ ਨਹੀਂ ਉਹ ਜਿਹਾ ਕਰਿਆ।
ਛੇਤੀ ਕਰ, ਛੇਤੀ ਕਰ, ਛੇਤੀ ਕਰ, ਛੇਤੀ ਕਰ।
ਬਾਈ ਯਾਰ ਕਿਉਂ ਚੁੰਡੀਆਂ ਬਾਈ ਯਾਰ, ਉਹ ਨਾ ਤਪਾ ਮੈਨੂੰ ਓਏ। ਉਹ ਬੱਕਰੀਆਂ ਬਾਹਰੋਂ ਨਾ ਮਿਲ ਯਾਰ। ਉਹ ਨਹੀਂ ਯਾਰ, ਪਾਲ ਯਾਰ ਬਾਈ ਯਾਰ।
ਨਾ ਨਾ ਤੂੰ ਨਾ ਬੋਲੀ, ਤੂੰ ਨਾ ਬੋਲੀ ਵਿਚਾਲੇ, ਤੂੰ ਨਾ ਬੋਲੀ ਵਿਚਾਲੇ, ਨਾ ਬੋਲੀ, ਨਾ ਬੋਲੀ ਵਿਚਾਲੇ, ਸੌਦਾ ਨਾ ਖਰਾਬ ਕਰੀ।
ਇਹ ਨਾ ਅੱਜ ਦਲਾਲ ਬਣੇ ਪਏ ਵੇ। ਹਾਂ ਜਦੋਂ ਆ ਹੈਗਾ ਇੱਕ ਦਲਾਲ। ਹਾਂ ਬੱਕਰੀਆਂ ਭੈਣ ਚੋਦ ਵਿੱਚ ਘੋੜੀਆਂ ਵਰਗੀਆਂ ਯਾਰ। ਹਾਂ ਆ ਪੱਠਾ ਲੈ ਕੇ ਇੱਥੇ ਹੀ ਕੱਲੀ ਵੇਚ ਦੂੰਗਾ ਮੈਂ ਚਾਲੀ ਦੀ, ਦੋਵਾਂ ਦੇ ਮੁੱਲ ਕੱਢਦੀ ਐ।
ਹਾਂ ਹਾਂ ਦੱਸ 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 ਦੱਸ।
ਹੈ ਸਾਢੇ ਬਾਈ ਨੂੰ ਲੈ ਜਾ ਬਾਈ, ਜੇ ਗੱਲ ਕਰਦਾ ਢੰਗ ਵਾਲੀ ਕਰ ਯਾਰ।
ਪੂਰੀਆਂ ਵੀਹ ਨੂੰ ਦਿੰਨਾ, ਪੰਜਾਂ ਦਾ ਲੱਖ ਰੁਪਈਆ ਗਿਣ ਲੈ।
ਉਹ ਨਹੀਂ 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 ਉਹ ਬਾਈ ਮੈਂ ਲੈ ਲੂੰਗਾ ਜਦੋਂ ਭਾਜੀ, ਮੈਂ ਤੈਨੂੰ ਪਹਿਲਾਂ ਹੀ ਆਖਿਆ ਸੀਗਾ ਆਪਦਾ।
ਬਈ ਮੁੱਲ ਹੀ ਨਹੀਂ ਉਹ ਜਿਹਾ ਕਰਿਆ ਤੁਹਾਡੇ।
ਉਰਾਂ ਕਰ ਓਏ, ਕਿਹੜੇ ਸਕੂਲ ਚ ਪੜਿਆ?
ਹਾਂ ਉਹ ਬਾਈ ਆ ਥੋੜੀ ਹਾਂ ਪੱਕਾ ਪੱਕ- ਮੈਂ ਮਰਦਾ, ਮੈਨੂੰ ਗੱਲ ਦਾ ਤੇ ਪੱਕਾ ਗੱਲ।
ਲੈ ਵੇਚਤੀਆਂ, ਲੈ ਬਸ ਪੱਕਾ ਹੀ ਕਰਤਾ। ਤੈਨੂੰ ਮਰਦੇ ਨੂੰ ਟੋਬੇ ਚੋਂ ਕੱਢ ਕੇ ਜਿਉਂਦਾ ਕਰ ਦੂੰ।
ਹਾਂ ਹਾਂ ਗੱਲ ਕਰੀ ਟਿਕਾਣੇ ਟਿਕਾਣੇ ਵਾਲੀ ਗੱਲ ਕਰਦੇ, ਮੈਂ ਉਦੋਂ ਹੀ।
ਸਾਡੇ ਵੀਹ ਨੂੰ ਦਿੰਨਾ। ਚੱਲ ਟਿਕਾਣੇ ਵਾਲੀ ਇੱਕੀ ਹਜ਼ਾਰ ਨੂੰ ਹੋ ਗਿਆ। ਚੁੱਪ ਐ, ਚੱਕ ਦੇ ਪੈਸੇ ਬਾਈ। ਅਰ ਇੱਕ ਗੱਲ ਹੈ, ਖੜੀਆਂ ਸਾਡੀਆਂ ਹੋਰੀ ਰਹਿਣ ਦੇ, ਅਸੀਂ ਹੋਰ ਖਰੀਦਾਂਗੇ ਜੀ।
ਉਹ ਬਾਈ ਯਾਰ ਖੜੀਆਂ ਰਹਿਣ ਦੇ ਯਾਰ, ਐ ਗੱਲ ਖਰੀਦ ਲਾ ਖਰੀਦ ਲਾ। ਇੱਥੇ ਲਗਾ ਮੈਂ ਥੋੜੀ ਆ ਜਿਹੜੀ ਜਵਾਨ ਹੀ ਕਰ ਲਈ ਇੱਥੇ, ਭਲਾ ਸਾਨੂੰ ਚਾਲੀ ਦੇਣ, ਆਪਾਂ ਜਿਹੜੀ ਜਵਾਨ ਹੀ ਕਰ ਲਈ।
ਲਿਆ ਬਈ, ਆ ਗਿਣੋ ਬਾਈ ਓਏ, ਆ ਗਿਣ ਹੈ।
ਇੱਕ ਇੱਕ ਕਰਕੇ ਗਿਣਾ ਦੇ। ਆ ਰਬੜ ਰਬੜ ਕੱਢ ਲੈ, ਇੱਕ ਇੱਕ ਕਰਕੇ ਗਿਣਾ ਦੇ।
ਆ ਸਾਈ ਵਾਲਾ ਫੜੋ ਜੀ।
ਸਾਈ ਵਾਲਾ ਵੀਰ ਦਾ ਥੋੜਾ ਮਾਰ।
ਉਹ ਵੀਰ ਦਾ, ਉਹ
ਕਿਹੜੇ ਦਾ?
ਸਾਈ ਦਾ ਦੂਏ ਉਹ ਦੂਜਿਆਂ ਦਾ
ਬੱਕਰੀ ਵਾਲੇ ਦਾ,
ਉਹ ਆਹੋ ਉਹਦਾ ਹੈ।
ਵੀਰੇ ਤੇਰੇ ਨਾਲ ਦੂਜੇ ਹਾਂ ਜਿਹੜੇ ਤੂੰ ਇਹ ਜੇਬ ਚ ਪਾ ਲੈ,
ਉਹ ਮੁੰਡਿਆ ਕਿੱਥੇ ਆ ਓਏ?
ਉਹ ਜੇਬ ਚ ਪਾ ਲਾ ਕਰਾਂ ਬਾਈ, ਜੇਬ ਚ ਪਾ ਲਾ ਯਾਰ।
ਸਾਈ ਵਾਲਾ ਉਹਦਾ।
ਉਹ ਬਾਈ ਤੇਰੀ ਸਾਈ ਮਿਲ ਰਿਹਾ, ਭੁੱਲ ਨਾ ਜਾਈ। ਮੈਂ ਹਾਂ ਨਾ ਨਾ ਗਰੀਬ ਆਦਮੀ ਵਿਚਾਰਾ ਉਹ।
ਨਹੀਂ ਨਹੀਂ, ਸਹੀ ਗੱਲ ਯਾਰ ਉਹਦੇ ਕੀ।
ਨਾ ਨਾ ਇਮਾਨਦਾਰੀਆਂ ਹੁੰਦੀਆਂ ਨੇ ਯਾਰ।
ਨਹੀਂ ਨਹੀਂ ਨਹੀਂ, ਐ ਨਹੀਂ ਯਾਰ, ਗਲਤ ਗੱਲ ਵਪਾਰੀ ਨਾਲ ਦਲਾਲ ਬੰਦਾ ਕਰੂਗਾ ਇੱਥੇ।
ਮੈਂ ਨਹੀਂ ਕਰਦਾ ਹੁੰਦਾ ਇਹ ਗੱਲਾਂ, ਮੇਰੇ ਨਾਲ ਕਰਕੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ।
ਬੱਤੀ ਚੌਂਤੀ ਪੰਜਾਹ ਲੱਖ ਰੁਪਇਆ ਹੋ ਗਿਆ ਜੀ। ਆ ਲੈ ਰਾਵਣ ਲਾ, ਪੰਜ ਹਜ਼ਾਰ ਹੋਰ ਦੇ ਦਿਓ ਜੀ।
ਯਾਰ ਰੁਪਏ ਛਡਵਾ ਦੇ ਸਾਨੂੰ
ਦੋ, ਤਿੰਨ, ਚਾਰ, ਪੰਜ।
ਪੰਜ ਹੋ ਗਏ। ਆ ਚੱਕ, ਛੋੜ ਤੇਰੀ। ਖੁਸ਼ ਹੈ?
ਚੱਲ ਖੁਸ਼ ਆ ਮੈਂ ਤਾਂ ਕੋਈ ਕਰਦੇ ਕਰਦੇ
ਕਰਦੇ ਆ।
ਕਰਦੇ ਕਰਦੇ ਯਾਰ
ਆ ਚੱਕ,
ਕਰਦੇ
ਬੰਦੇ ਦੀ ਲੋੜ
ਖੁਸ਼ ਹੈ?
ਕਰਦੇ, ਮਹਾਰਾਜ ਵਾਧਾ ਕਰੇ ਸੱਚੇ ਪਾਤਸ਼ਾਹ ਤੁਹਾਨੂੰ।
ਤੇਰੀ ਲਿਖਿਆਈ ਤੇਰੇ ਨਾਲ, ਇਹਨਾਂ ਦੀ ਨਾ ਨਾਲ, ਉਹਦੇ ਬਿਨਾਂ ਵਿੱਚੀ ਮੋੜ ਤੇ ਮੈਂ।
ਹਾਂ, ਕੋਈ ਨਹੀਂ ਭਾਜੀ, ਇੱਥੇ ਖੜੀਆਂ ਨੇ, ਮਾਲ ਲੈ ਲਓ, ਪਾਣੀ ਧਾਣੀ ਇਹਨਾਂ ਨੂੰ ਖਾਣ ਪੀਣ ਨੂੰ ਵਾਧੂ ਪਿਆ, ਰਾਸ਼ਨ ਫੁੱਲ ਪਿਆ, ਤੁਸੀਂ ਮਾਲ ਲਓ।
ਆਉਰਾ ਮੋੜ, ਪੱਠ ਪੱਠ ਮੋੜੋ ਨਾ, ਉਹ ਪੱਠ ਭੱਜ ਗਈ।
ਕੋਈ ਨੀ, ਉਹਨਾਂ ਚ ਤੇਰੀਆਂ ਹੀ ਆ, ਇਹਨਾਂ
ਹਾਂ ਹਾਂ ਹਾਂ,
ਯਾਰ ਚਿੰਤਾ ਨਾ ਮੰਨਣਾ,
ਨੂੰ ਟਕਾਈ ਰੱਖ। ਕੋਈ ਗੱਲ ਨੀ।
ਜਾ ਯਾਰ, ਲਿਆਉਂਦੇ ਲਿਆਉਂਦੇ, ਬੇਫਿਕਰ ਹੋ ਤੇ ਮਾਲ ਖਰੀਦੋ।
ਠੀਕ ਹੈ? ਚੱਲ ਉਧਰ ਬੱਬੂ ਵਾਲੀਆਂ ਵੀ ਲਈਏ ਪੰਜ ਉੱਥੋਂ।